ਪਹਾਂਤ ਮਾਨੂੰ ਲਾ ਦਾਂਗੇ ਉਹਨੂੰ ਕੋਈ ਬੰਦਾ ਕਹਿੰਦਾ ਪਹਾਂਤ ਮਾਨੂੰ ਲਾਦਾ ਉਹ ਕਹਿੰਦਾ ਜਾਲਾ ਹੈ ਵੀ ਐਂ ਲੈ ਜੂ ਲਾ ਦਾਂਗੇ ਵੀ ਲੋਕਾਂ ਨੇ ਬਿਠਾਏ ਆ ਤੁਸੀਂ ਲੋਕਾਂ ਕੋਲ ਜਾਓ ਲੋਕ ਲਾ ਲੈਣੇ ਲੋਕ ਲਾ ਸਕਦੇ ਨੇ ਤੁਸੀਂ ਕਿਵੇਂ ਲਾ ਦੋਗੇ ਸੋ ਇਸ ਕਰਕੇ ਇਹਨਾਂ ਦੀ ਗੱਲਾਂ 'ਚ ਨਹੀਂ ਆਉਣਾ ਲੱਗੇ ਰਹਿੰਦੇ ਕੋਈ ਹੋਰ ਹੈ ਨਾ ਜੋ ਸੀ ਤੋ ਹੈ ਰਪਾ ਉਹ ਵਿਆਹਾਂ ਸ਼ਾਦੀਆਂ ਚ ਨਾ ਲੈਣ ਦੇ ਨਾਲੇ ਸੂਟਾਂ ਵਰਗੇ ਉਹਨਾਂ ਨੂੰ ਨਾ ਕੋਈ ਖੋਲੇ ਨਾ ਕੋਈ ਸਮਾਵੇ ਗਾਹਾਂ ਛਾੜ ਦਿੰਦੇ ਨੇ ਕਈ ਵਾਰੀ ਸਾਲ ਦੂਰ ਸਾਲ ਬਾਅਦ ਆਪਦੇ ਵਾਲਾ ਸੂਟ ਹੀ ਆਪਦੇ ਕੋਲ ਵਾਪਸ ਆ ਜਾਂਦਾ ਕਹਿੰਦੇ ਖੋਲੇ ਉਹਨਾਂ ਖੋਲੇ ਨੇ ਭੂਆ ਦੀ ਕੁੜੀ ਦਾ ਵਿਆਹ 2 ਮਹੀਨਿਆਂ ਨੂੰ ਇੱਧਰ ਦੇ ਦਾਂਗੇ ਕਾਂਗਰਸ ਦੀ ਮਾੜੀ ਕਿਸਮਤ ਉਹਨਾਂ ਨੇ ਖੋਲ ਲਿਆ ਹੁਣ ਨਾ ਤਾਂ ਸਮਾਇ ਜਾਂਦਾ ਇਹ ਨਾ ਲਵਾਵੇ ਜਬ ਵਾਪਸ ਪੈਂਦਾ ਸਹੀ ਹੈ ਨਾ ਉਹ ਲੱਗਿਆ ਰਹਿਣਾ ਮੈਂ ਮਤਰਪਿਆਰੇ ਵੀ ਮਤਰਪਿਆਰੇ ਪਤਨੀ ਕੀ ਵੀ ਤੂੰ ਬਿਜਲੀ ਮੰਤਰੀ ਬਣਨ ਤੂੰ ਹੀ ਨਾ ਕਰਤੀ ਸੀ ਉਦੋਂ ਬਣ ਜਾਂਦਾ ਉਦੋਂ ਮਾਫ ਕਰ ਦਿੰਦਾ ਬਿਜਲੀ ਆਪ ਨਾ ਕੁਝ ਕਰਨਾ ਨਹੀਂ ਕਿਸੇ ਨੂੰ ਕਰਨੀ ਦੇਣਾ ਨੁਕਸ ਕਰਦੇ ਨੇ ਇੱਕ ਬੰਦਾ ਸੀ ਬਹੁਤ ਨਘੋਚੀ ਸੀ ਨੁਕਸ ਕਰਦਾ ਸੀ ਹਰ ਗੱਲ 'ਚ 네ਗੈਟਿਵਿਟੀ ਹਰ ਗੱਲ 'ਚ ਨੁਕਸ ਕਰਦਾ ਸੀ ਉਹ ਯਾਰ ਦੋਸਤ ਬਹੁਤ ਯਾਰ ਕਹਿੰਦੇ ਯਾਰ ਹਰ ਗੱਲ 'ਚ ਨੁਕਸ ਕਰਦਾ ਇਹ ਕੋਈ ਗੱਲ ਪੋਜ਼ਿਟਿਵ ਕਰਦਾ ਹੀ ਨਹੀਂ ਉਹਨੂੰ ਵੀ ਕੁੱਤਾ ਮਿਲ ਗਿਆ ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਤੈਰਨ ਦੀ ਬਜਾਏ ਤੁਰਦਾ ਸੀ ਕਹਿੰਦੇ ਲੈ ਚੋ ਨਹੀਂ ਗੱਡਦਾ ਨਕਸ ਬੁਲਾ ਲਿਆ ਉਹਨੂੰ ਪਿੰਡ ਦੇ ਟੋਬੇ ਚ ਕੁੱਤਾ ਇਧਰਲੇ ਪਾਸੇ ਛੱਡਤਾ ਕੁੱਤਾ ਪਾਣੀ ਦੇ ਉੱਤੇ ਤੁਰ ਕੇ ਦੂਜੇ ਪਾਸੇ ਨਿਕਲ ਗਿਆ ਉਹਨੂੰ ਕਹਿੰਦੇ ਹਾਂ ਦੱਸ ਹੋਣ ਦੱਸ ਕਹਿੰਦਾ ਮੈਂ ਸਮਝ ਗਿਆ ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ ਉਹਨੇ ਤਾਂ ਕੱਢਣਾ ਹੀ ਖੱਢਣਾ ਨਕਸ ਤੁਰਨਾ ਆਉਂਦਾ ਇਹਦੀ ਤਾਰੀਫ ਨਹੀਂ ਤੈਰਨਾ ਨਹੀਂ ਆਉਂਦਾ ਕਹਿੰਦਾ ਸੋ ਮੈਂ ਤਾਂ ਇਦਾਂ ਵੀ ਮੈਂ ਤਾਂ ਇਦਾਂ ਨਹੀਂ ਆ ਮੈਂ ਤਾਂ ਜੋ ਦਿਲ ਤੇ ਉਹੀ ਜ਼ੁਬਾਨ ਤੇ ਆ ਕਈ ਵਾਰੀ ਪੱਤਰਕਾਰ ਮੈਨੂੰ ਕਹਿੰਦੇ ਨੇ ਅਫਸਰ ਮੇਰੇ ਪ੍ਰੋਟੋਕੋਲ ਹੈ ਜੀ ਵਿਧਾਨ ਸਭਾ 'ਚ ਮੈਂ ਸਵਾਲਾਂ ਦੇ ਜਵਾਬ ਦੇਈ ਜਾਂਦਾ ਸੀ ਮੈਨੂੰ ਕਹਿੰਦੇ ਜੀ ਹਰੇਕ ਸਵਾਲ ਦਾ ਜਵਾਬ ਨਾ ਦਿਆ ਕਰੋ ਮੈਂ ਕੀ ਗੱਲ ਜਿੱਦ ਮੇਰੇ ਕੋਲ ਜਵਾਬ ਹੈਗਾ ਕਹਿੰਦੇ ਜੀ ਪਹਿਲਾਂ ਵਾਲੇ ਮੁੱਖ ਮੰਤਰੀ ਜੀ ਸਾਰਿਆਂ ਦੇ ਜਵਾਬ ਨਹੀਂ ਦਿੰਦੇ ਹੁੰਦੇ ਸੀ ਮੈਂ ਕਿਹਾ ਤਾਂ ਨਹੀਂ ਤਾਂ ਪਹਿਲਾਂ ਵਾਲੇ ਨੇ ਹੁਣ ਵਾਲੇ ਕਿਉਂ ਨਹੀਂ ਹੈਗੇ ਭਰੋ ਮੈਂ ਕਹਾਂ ਮੈਂ ਹੈਗਾ ਜੇ ਮੇਰੇ ਕੋਲ ਜਵਾਬ ਮੈਂ ਤਾਂ ਦੇਵਾਂਗਾ ਜਵਾਬ ਕਿਹੜਾ ਪ੍ਰੋਟੋਕਾਲ ਨਾ ਜੀ ਇੰਨੇ ਕ ਬੰਦੇ ਨੇ ਜਿਵੇਂ ਆਹ ਹੈ ਜੇ ਪ੍ਰੋਗਰਾਮ ਜੇ ਮੁੱਖ ਮੰਤਰੀ ਆਉਂਦੇ ਹੁੰਦੇ ਸੀ ਉਹੇ ਛੋਟਾ ਜਿਹਾ ਪ੍ਰੋਗਰਾਮ ਹੈ ਛੋਟਾ ਹੈ ਮੈਂ ਕਹਾਂ ਯਾਰ ਕਿਸੇ ਮੈਂ ਮੈਨੂੰ 50 ਬੰਦਿਆਂ ਦੇ ਸਾਹਮਣੇ ਭਾਵੇਂ ਖੜੇ ਕਰ ਦੋ ਜੇ 50 ਘਰਾਂ ਚ ਵੀ ਮੇਰੀ ਵਜ੍ਹਾ ਕਰਕੇ ਤਰੱਕੀ ਦੇ ਦੀਵੇ ਬਲਦੇ ਨੇ ਤੇ ਚੁੱਲ੍ਹੇ 'ਚ ਅੱਗ ਸੋ ਇਸ ਕਰਕੇ ਇਹਨਾਂ ਨੇ ਗੱਲਾਂ 'ਚ ਨਹੀਂ ਆਉਣਾ ਲੱਗੇ ਰਹਿੰਦੇ ਕੋਹ ਕੋਹ ਹੋਰ ਹੈ ਨੂੰ ਜੋਸਿੱਤੂ ਹਾਇ ਰੱਬਾ ਉਹ ਵਿਆਹਾਂ ਸ਼ਾਦੀਆਂ ਚ ਨਾ ਲੈਣ ਦੇ ਨਾਲੇ ਸੂਟਾਂ ਵਰਗੇ ਉਹਨਾਂ ਨੂੰ ਨਾ ਕੋਈ ਖੋਲੇ ਨਾ ਕੋਈ ਸਮਾਵੇ ਗਾਹਾਂ ਛਾੜ ਦਿੰਦੇ ਨੇ ਕਈ ਵਾਰੀ ਸਾਲ ਡੂੜ ਸਾਲ ਬਾਅਦ ਆਪਦੇ ਵਾਲਾ ਸੂਟ ਹੀ ਆਪਦੇ ਕੋਲ ਵਾਪਸ ਆ ਜਾਂਦਾ ਕਦੇ ਖੋਲੇ ਉਹਨਾਂ ਖੋਲੇ ਨੇ ਭੂਆ ਦੀ ਕੁੜੀ ਦਾ ਵਿਆਹ 2 ਮਹੀਨਿਆਂ ਨੂੰ ਇੱਧਰ ਦੇ ਦਾਂਗੇ ਕਾਂਗਰਸ ਦੀ ਮਾੜੀ ਕਿਸਮਤ ਉਹਨਾਂ ਨੇ ਖੋਲ ਲਿਆ ਹੁਣ ਨਾ ਤਾਂ ਸਮਾਏ ਜਾਂਦਾ ਨਾ ਲਿਵਾਵੇ ਜ ਵਾਪਸ ਪੈਂਦਾ ਹੈ ਸਹੀ ਹੈ ਨਾ ਉਹ ਲੱਗਿਆ ਰਹੇ ਨਾ ਮੈਂ ਮਿੱਤਰ ਪਿਆਰੇ ਵੀ ਮਿੱਤਰ ਪਿਆਰੇ ਪਤਨੀ ਕੀ ਵੀ ਤੂੰ ਬਿਜਲੀ ਮੰਤਰੀ ਬਣਨ ਤੂੰ ਹੀ ਨਾ ਕਰਤੀ ਸੀ ਉਦੋਂ ਬਣ ਜਾਂਦਾ ਉਦੋਂ ਮਾਫ ਕਰ ਦਿੰਦਾ ਬਿਜਲੀ ਆਪ ਦਾ ਕੁਝ ਕਰਨਾ ਨਹੀਂ ਕਿਸੇ ਨੂੰ ਕਰਨੀ ਦੇਣਾ ਨੁਕਸ ਕੱਢਣੇ ਇੱਕ ਬੰਦਾ ਸੀ ਬਹੁਤ ਨਘੋਚੀ ਸੀ ਨੁਕਸ ਕੱਢਦਾ ਸੀ ਹਰ ਗੱਲ 'ਚ 네ਗੈਟਿਵਿਟੀ ਹਰ ਗੱਲ 'ਚ ਨੁਕਸ ਕੱਢਦਾ ਸੀ ਉਹ ਯਾਰ ਦੋਸਤ ਬਹੁਤ ਯਾਰ ਕਹਿੰਦੇ ਯਾਰ ਹਰ ਗੱਲ 'ਚ ਨੁਕਸ ਕੱਢਦਾ ਇਹ ਕੋਈ ਗੱਲ ਪੋਜ਼ਿਟਿਵ ਕਰਦਾ ਹੀ ਨਹੀਂ ਉਹਨਾਂ ਨੂੰ ਵੀ ਕੁੱਤਾ ਮਿਲ ਗਿਆ ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਤੈਰਨ ਦੀ ਬਜਾਏ ਤੁਰਦਾ ਸੀ ਕਹਿੰਦੇ ਲੈ ਇਹ ਚੋਣੀ ਗੱਡਸਾ ਨੁਕਸ ਬੁਲਾ ਲਿਆ ਉਹਨੂੰ ਪਿੰਡ ਦੇ ਟੋਬੇ 'ਚ ਕੁੱਤਾ ਇਦਲੇ ਪਾਸੇ ਛੱਡਤਾ ਕੁੱਤਾ ਪਾਣੀ ਦੇ ਉੱਤੇ ਤੁਰ ਕੇ ਦੂਜੇ ਪਾਸੇ ਨਿਕਲ ਗਿਆ ਉਹਨੂੰ ਕਹਿੰਦੇ ਹਾਂ ਦੱਸ ਹੁਣ ਦੱਸ ਕਹਿੰਦਾ ਮੈਂ ਸਮਝ ਗਿਆ ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ ਉਹਨੇ ਤਾਂ ਕੱਢਣੀ ਖੱਢਣਾ ਨੁਕਸਾ ਤੁਰਨਾ ਆਉਂਦਾ ਇਹਦੀ ਤਾਰੀਫ ਨਹੀਂ ਤੈਰਨਾ ਨਹੀਂ ਆਉਂਦਾ ਕਹਿੰਦਾ ਸੋ ਮੈਂ ਤਾਂ ਇਦਾਂ ਵੀ ਮੈਂ ਤਾਂ ਇਦਾਂ ਨਹੀਂ ਆ ਮੈਂ ਤਾਂ ਜੋ ਦਿਲ ਤੇ ਉਹੀ ਸੁਬਾਨ ਤੇ ਆ ਕਈ ਵਾਰੀ ਪੱਤਰਕਾਰ ਮੈਨੂੰ ਕਹਿੰਦੇ ਨੇ ਅਫਸਰ ਮੇਰੇ ਪ੍ਰੋਟੋਕੋਲ ਹੈ ਜੀ ਵਿਧਾਨ ਸਭਾ 'ਚ ਮੈਂ ਸਵਾਲਾਂ ਦੇ ਜਵਾਬ ਦੇਈ ਜਾਂਦਾ ਸੀ ਮੈਨੂੰ ਕਹਿੰਦੇ ਜੀ ਹਰੇਕ ਸਵਾਲ ਦਾ ਜਵਾਬ ਇਨਾ ਦੇ ਕਰੋ ਮੈਂ ਕੀ ਗੱਲ ਜਿੱਦ ਮੇਰੇ ਕੋਲ ਜਵਾਬ ਹੈਗਾ ਕਹਿੰਦੇ ਜੀ ਪਹਿਲਾਂ ਵਾਲੇ ਮੁੱਖ ਮੰਤਰੀ ਸਾਰਿਆਂ ਦੇ ਜਵਾਬ ਨਹੀਂ ਦਿੰਦੇ ਹੁੰਦੇ ਸੀ ਮੈਂ ਕਿਹਾ ਵਰਤਾਈ ਨਹੀਂ ਤਾਂ ਪਹਿਲਾਂ ਵਾਲੇ ਨੇ ਹੁਣ ਵਾਲੇ ਕਿਉਂ ਨਹੀਂ ਹੈਗੇ ਫਿਰ ਉਹ ਮੈਂ ਕਿਹਾ ਮੈਂ ਹੈਗਾ ਜਦੋਂ ਮੇਰੇ ਕੋਲ ਜਵਾਬ ਮੈਂ ਤਾਂ ਦੇਵਾਂਗਾ ਜੀ ਕਿਹੜਾ ਪ੍ਰੋਟੋਕਾਲ ਨਾ ਜੀ ਇੰਨੇ ਕ ਬੰਦੇ ਨੇ ਜਿਵੇਂ ਆਹ ਹੈ ਜੇ ਪ੍ਰੋਗਰਾਮ ਚ ਕਦੋਂ ਮੁੱਖ ਮੰਤਰੀ ਆਉਂਦੇ ਹੁੰਦੇ ਸੀ ਉਹ ਛੋਟਾ ਜਿਹਾ ਪ੍ਰੋਗਰਾਮ ਹੈ ਛੋਟਾ ਹੈ ਮੈਂ ਕਿਹਾ ਯਾਰ ਕਿਸੇ ਮੈਂ ਮੈਨੂੰ 50 ਬੰਦਿਆਂ ਦੇ ਸਾਹਮਣੇ ਭਾਵੇਂ ਖੜੇ ਕਰ ਦੋ ਜੇ 50 ਕਰਾਂ ਚ ਵੀ ਮੇਰੀ ਵਜ੍ਹਾ ਕਰਕੇ ਤਰੱਕੀ ਦੇ ਦੀਵੇ ਬਲਦੇ ਨੇ ਤੇ ਚੁੱਲ੍ਹੇ 'ਚ ਅੱਗ ਪਈ ਸੀ ਐਜੰਡਾ ਨਾਲ ਚਲ ਕੋ ਇੱਥੇ ਲਾਗ ਇੱਥੇ ਕੰਮ ਹੋਏ ਨਾ ਚਲ ਕੋਈ ਮੈਂ ਇੱਕ ਸੀੜੀ 'ਚ ਕਿਤੇ ਕੀਤਾ ਸੀਗਾ ਨੀਲ ਐਮਸਟੰਗ ਜੋ ਸੀਗਾ ਦੁਨੀਆ ਦਾ ਪਹਿਲਾ ਬੰਦਾ ਸੀ ਜਿਹੜਾ ਚੰਨ ਤੇ ਗਿਆ ਸੀ ਨੀਲ ਐਮਸਟੰਗ ਅਮਰੀਕਾ ਦਾ ਸਾਇੰਟਿਸਟ ਜਦੋਂ ਉਹਨੇ ਚੰਨ ਤੇ ਪੈਰ ਧਰਿਆ ਬੜਾ ਖੁਸ਼ ਕਹਿੰਦਾ ਮੈਂ ਦੁਨੀਆ ਦਾ ਪਹਿਲਾ ਬੰਦਾ ਜਿਹਨੇ ਚੰਨ ਤੇ ਪੈਰ ਧਰਿਆ ਮੇਰਾ ਨਾਮ ਹਿਸਟਰੀ ਚ ਲਿਖਿਆ ਜਾਊ ਅਮਰੀਕਾ ਦਾ ਝੰਡਾ ਕੱਢ ਕੇ ਕਹਾਂ ਥੋੜਾ ਜਿਆਦਾ ਘੁੰਮਿਆ ਆਨੇ ਆ ਥੋੜੀ ਦੂਰ ਗਿਆ ਅਗਲੇ ਮੋੜ ਤੇ ਇੱਕ ਪੰਜਾਬੀ ਸ਼ੇਰੇ ਪੰਜਾਬ ਟਾਪਾ ਬੋਲੀ ਬੈਠਾ ਚੰਨ ਤੇ ਉਹ ਕਹਿੰਦਾ ਉਹ ਬਾਊ ਜੀ ਦੱਸੋ ਫਿਰ ਮਟਰ ਪਨੀਰ ਬਣਾਈਏ ਜਾਂ ਫਿਰ ਆਲੂ ਨਾਲੀਆ ਤੜਕਾ ਫਿਰ ਕੀ ਦਾਲ ਮੱਖਣੀ ਬਣਾਦੀ ਉਹ ਕਹਿੰਦਾ ਯਾਰ ਮੈਂ ਸੋਚਦਾ ਸੀ ਮੈਂ ਹੀ ਆ ਪਹਿਲਾ ਤੂੰ ਤਾਂ ਇੱਥੇ ਟੱਬਾ ਖੋਲੀ ਬੈਠਾ ਯਾਰ ਤੂੰ ਕਦੋਂ ਆ ਗਿਆ ਸੀ ਕਹਿੰਦਾ ਕਦੋਂ ਕਦੋਂ ਵਾਲੀ ਗੱਲ ਨਾ ਪੁੱਛੋ ਜੀ ਕਹਿੰਦਾ ਫਗਵਾੜੇ ਦੇ ਇੱਕ ਟਰੈਵਲ ਏਜੰਟ ਨਾਲ 15 ਲੱਖ ਚ ਅਮਰੀਕਾ ਲੈ ਜਾਣ ਦੀ ਗੱਲ ਹੋਈ ਸੀ ਪਤਾ ਨਹੀਂ ਕਿੱਥੇ ਲਾ ਗਿਆ ਇੱਥੇ ਜਾੜ ਜੀ ਅਸੀਂ ਤਾਂ ਉੱਥੇ ਬੈਠਿਆ ਸਾਨੂੰ ਨਹੀਂ ਕੋਈ ਸਾਡੀ ਲਿਮਟ ਨਹੀਂ ਹੈਗੀ ਕੋਈ ਤਰੱਕੀ ਦੀ ਸੋ ਇਸ ਕਰਕੇ ਅਸੀਂ ਮਾਰਸ਼ਲ ਕਾਮ ਬਣ ਜਾਂਦੀ ਹੈ ਸਾਡੀ ਹਾਂ ਪਿਛਲੇ ਦਿਨਾਂ ਚ ਸਾਨੂੰ ਲੁੱਟਿਆ ਤੇ ਕੁੱਟਿਆ ਗਿਆ ਸਾਡੇ ਆਪਣੇ ਦੁਆਰੇ ਹੀ ਸਰਕਾਰਾਂ ਦੇ ਇਹਨਾਂ ਦੋਨਾਂ ਪਾਰਟੀਆਂ ਦੀ ਸੀ ਹੁਣ ਇਹਨਾਂ ਨੂੰ ਕੀ ਪ੍ਰੋਬਲਮ ਹੈ ਦੇਖ ਲਓ ਤੜਕੀ ਉੱਠ ਕੇ ਆਚਾਰ ਜਾਨੇ ਨੇ ਇੱਕ ਤਾਂ ਸੁਖਵੀਰ ਬਾਦਲ ਕਿ ਹੱਸਣ ਦੀ ਕੀ ਗੱਲ ਐ ਚ ਹਾਂ ਤਾਂ ਨਾ ਹੀ ਲਿਆ ਯਾਰ ਮੈਂ ਲੈ ਫੇਰਾ ਸੁਖਵੀਰ ਬਾਦਲ ਤਾਂ ਨਾ ਹੀ ਲਿਆ ਜੇ ਤਾਂ ਕੰਮ ਤਾਂ ਨਿੱਕਾ ਜਿਹਾ ਕੋਈ ਹਾਂ ਮੈਂ ਇਹ ਕੋਮਬਾਂ ਬਾਜਵਾ ਇਹ ਕੋ ਪਤਾ ਨਹੀਂ ਹੋ ਬੜਿੰਗ ਟੜਖੀ ਉੜ ਕੇ ਮੈਨੂੰ ਗਾਣਾ ਦੇਣ ਲੱਗ ਜਾਂਦੇ ਸਭ ਤੋਂ ਪਹਿਲਾਂ ਮੈਨੂੰ ਵਾਲਾ ਕੈਨੇਡਾ 'ਚ ਬਰਫ਼ ਪੈ ਗਈ ਭਗਵੰਤ ਮਾਨ ਅਸਤੀਫਾ ਦੇਵੇ ਕਾਰਨ ਕੀ ਇਹਦਾ ਮੈਂ ਮੈਂ ਥੋੜਾ ਜਿਹਾ ਸੋਚੇ ਕਾਰਨ ਕੀ ਇਹਦਾ ਕੋਈ ਗੱਲ ਨਹੀਂ ਆਲੋਚਨਾ ਕਰ ਲੈਣ ਕੋਈ ਗੱਲ ਇਹ ਕਿਉਂ ਮੈਨੂੰ ਹੀ ਕਿਉਂ ਕਰਦੇ ਕਾਰਨ ਦਾ ਇਹ ਹੈ ਜੀ ਅਸਲ 'ਚ ਉਹਨਾਂ ਨੇ ਕਦੇ ਸੋਚਿਆ ਨਹੀਂ ਸੀਗਾ ਕਿ ਕੋਈ ਆਮ ਘਰਾਂ ਦਾ ਮੁੰਡਾ ਵੀ ਆ ਕੇ ਜਿਹਨੇ 10ਵੀਂ ਸਾਈਕਲ ਤੇ ਚੜ ਕੇ ਗਈਤੀ ਹੋਵੇ ਜਿਹੜਾ ਮੈਸਾਂ ਦੀਆਂ ਪੂਛਾਂ ਫੜ ਕੇ ਟੋਬਿਆਂ ਦੇ ਵਿੱਚ ਤਾਰੀਆਂ ਲਾਉਣ ਸਿੱਖਿਆ ਹੋਵੇ ਆਮ ਘਰਾਂ ਦਾ ਇੱਕ ਜੁਆਕ ਸਾਡੀਆਂ ਕੁਰਸੀਆਂ ਤੇ ਕੌਮ ਬਹਿ ਗਿਆ ਆ ਦੁੱਖ ਹੋਣਾ ਬਸ ਹੋਰ ਕੋਈ ਦੁੱਖ ਨਹੀਂ ਹੋਇਆ ਨਾ ਵੀ ਇੱਥੇ ਤਾਂ ਸਾਡੇ 3 ਪੁੱਤ ਬੈੰਦੇ ਹੁੰਦੇ ਆ ਇਹ ਕਿਵੇਂ ਆ ਗਏ ਸਰਪੰਚ ਸਿੰਘ ਜੀ ਈਟੀਓ ਸਾਹਿਬ ਹਟ ਬਿਜਲੀ ਤੇ ਪਾ ਪੀਡਬਲਿਊਡੀ ਦੋ ਵੱਡੇ ਮਹਿਕਮਿਆਂ ਦੇ ਮੰਤਰੀ ਨੇ ਪਿਤਾ ਜੀ ਕੀ ਕਰਦੇ ਸੀ ਪਤਾ ਵਿਆਹਾਂ ਦੇ ਵਿੱਚ ਜਿਹੜੇ ਬੈਂਡ ਹੁੰਦੇ ਨੇ ਬੈਂਡ ਮਾਸਟਰ ਸੀ ਬੈਂਡ ਮਾਸਟਰ ਦਾ ਮੁੰਡਾ ਉਹ ਪੰਜਾਬ ਦਾ ਮੰਤਰੀ ਬਣ ਗਿਆ ਮੰਤਰੀ ਬਣ ਗਿਆ ਤੇ ਫਿਰ ਇਹ ਕਿਵੇਂ ਬਰਦਾਸ਼ਤ ਕਰਨਗੇ ਫਿਰ ਉਹਨੂੰ ਹੁਣ ਪਤਾ ਨਹੀਂ ਲੱਗ ਰਿਹਾ ਕਰੀਏ ਕੀ ਅਕਾਲੀ ਦਲ ਨੇ ਉਹ ਜਲਾ ਲਈ ਹੁਣ ਯਾਤਰਾ ਕਰੀਏ ਪਰਿਵਾਰ ਬਚਾਓ ਯਾਤਰਾ ਪੰਜਾਬ ਤਾਂ ਹੀ ਨਹੀਂ ਉਹ ਚ ਮਰਾਂ ਦਾ ਬਚਾਇਆ ਪੰਜਾਬ ਉਹਨਾਂ ਤੋਂ ਪਰਿਵਾਰ ਬਚਾਓ ਯਾਤਰਾ ਕਰ ਲਈ ਕੋਈ ਕਿਤੇ ਗਾਲਾਂ ਕਢੀ ਜਾਂਦਾ ਮੈਨੂੰ ਕੋਈ ਕਿਤੇ ਮੈਨੂੰ ਕੋਈ ਪਰਿਵਾਰ ਨਹੀਂ ਜਿਨਾਂ ਚਿਰ ਤੁਸੀਂ ਮੇਰੇ ਨਾਲ ਹੋ ਜੋ ਮਰਜੀ ਕਰ ਇਹਨਾਂ ਨੇ ਤਾਂ ਨੁਕਸ ਕੱਢਣੀ ਕੱਢੜੇ ਨੇ ਜੀ ਆਹ ਨੌਕਰੀਆਂ ਬਾਰੇ ਨਹੀਂ ਬੋਲਦੇ ਕਦੇ ਵੀ ਨਹੀਂ ਬੋਲਦੇ ਮੈਂ 150 ਆਮ ਆਦਮੀ ਕਲੀਨਿਕ ਹੋਰ ਹੋ ਜੂਗਾ 800 ਆਮ ਆਦਮੀ ਕਲੀਨਿਕ ਹੋ ਜੂਗਾ ਕਰੋੜ ਤੋਂ ਵੱਧ ਬੰਦਾ ਉਥੋਂ ਦਵਾਈ ਲੈ ਕੇ ਠੀਕ ਹੋ ਗਿਆ ਇਹਦੇ ਬਾਰੇ ਕਦੇ ਨਹੀਂ ਬੋਲਦੇ ਪ੍ਰਾਈਵੇਟ ਥਰਮਲ ਪੁਆਇੰਟ 1080 ਕਰੋੜ ਦਾ ਗੋਇੰਦਵਾਲ ਸਾਹਿਬ ਵਾਲਾ ਉਹ ਖਰੀਦ ਲਿਆ ਨਹੀਂ ਬੋਲਦੇ ਪੰਜਾਬ ਦੇ ਸਕੂਲਾਂ ਦਾ ਕਾਇਆਪਲਟ ਹੋ ਰਿਹਾ ਹੈ ਪ੍ਰਾਈਵੇਟ ਚ ਹਟਾ-ਟਾ ਕੇ ਮਾਪੇ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਦਾਖਲ ਕਰਾਣੇ ਕਦੇ ਨਹੀਂ ਬੋਲਦੇ 30 ਯਾਤਰਾ ਸ਼ੁਰੂ ਕੀਤੀ ਸਾਰੇ ਬਜ਼ੁਰਗਾਂ ਨੂੰ ਅਲੱਗ-ਅਲੱਗ ਪੀਰਥ ਸਥਾਨਾਂ ਤੇ ਲੈ ਕੇ ਜਾਂਦੇ ਆ ਨਹੀਂ ਬੋਲਦੇ ਬਿਜਲੀ 90% ਬਿੱਲ ਮਾਫ ਹੋ ਗਏ ਕਦੇ ਨਹੀਂ ਬੋਲਦੇ ਕੱਸੀਆਂ ਨਹਿਰਾਂ ਜਿਹੜੀਆਂ ਪਹਿਲਾਂ ਬੰਦ ਪਈਆਂ ਸੀ ਪਿੰਡਾਂ 'ਚ ਪਾਣੀ ਜਾਣ ਲੱਗਿਆ ਨਹਿਰਾਂ ਦਾ 40-40 ਸਾਲ ਬਾਅਦ 35-30 ਸਾਲ ਬਾਅਦ ਕਦੇ ਨਹੀਂ ਬੋਲਦੇ ਬਸ ਮੈਂ ਹੀ ਬਸ ਕੋਣ ਤੁਹਾਨੂੰ ਸਿਵਰੇ ਹੋਣ ਮੇਰਾ ਇੱਕ ਦੋਸਤ ਹੈ ਕਹਿੰਦਾ ਹੁਣ ਭਵੰਤ ਮਾਨੂੰ ਲਾ ਲਾਂਗੇ ਉਹਨੂੰ ਕੋ ਬੰਦਾ ਕਹਿੰਦਾ ਪਉਂਦਾ ਉਹਨੂੰ ਲਾਦਾ ਉਹ ਕਹਿੰਦਾ ਜਾਲਾ ਹੈ ਵੀ ਐਂ ਲੈ ਜੂ ਲਾਦਾਂਗੇ ਵੀ ਲੋਕਾਂ ਨੇ ਬਿਠਾਏ ਆ ਤੁਸੀਂ ਲੋਕਾਂ ਕੋਲ ਜਾਓ ਲੋਕ ਲਾਦਣੇ ਲੋਕ ਲਾ ਸਕਦੇ ਨੇ ਤੁਸੀਂ ਕਿਵੇਂ ਲਾਦੋਗੇ ਸੋ ਇਸ ਕਰਕੇ ਇਹਨਾਂ ਦੀ ਗੱਲਾਂ 'ਚ ਨਹੀਂ ਆਉਣਾ ਲੱਗੇ ਰਹਿੰਦੇ ਕੋਈ ਹੋਰ ਹੈ ਨੀ ਯੋਸੇਦੂ ਹਾਇ ਰੱਬਾ ਉਹ ਵਿਆਹਾਂ ਸ਼ਾਦੀਆਂ ਚ ਨਾ ਲੈਣ ਦੇਣ ਵਾਲੇ ਸੂਟਾਂ ਵਰਗੇ ਉਹਨਾਂ ਨੂੰ ਨਾ ਕੋਈ ਖੋਲੇ ਨਾ ਕੋਈ ਸਮਾਵੇ ਗਾਹਾਂ ਛਾੜ ਦਿੰਦੇ ਨੇ ਕਈ ਵਾਰੀ ਸਾਲ ਦੂਰ ਸਾਲ ਬਾਅਦ ਆਪਦੇ ਵਾਲਾ ਸੂਟ ਹੀ ਆਪਦੇ ਕੋਲ ਵਾਪਸ ਆ ਜਾਂਦਾ ਕਹਿੰਦੇ ਖੋਲੇ ਉਹਨਾਂ ਖੋਲੇ ਨੇ ਭੂਆ ਦੀ ਕੁੜੀ ਦਾ ਵਿਆਹ 2 ਮਹੀਨਿਆਂ ਨੂੰ ਇੱਧਰ ਦੇ ਦਾਂਗੇ ਕਾਂਗਰਸ ਦੀ ਮਾੜੀ ਕਿਸਮਤ ਉਹਨਾਂ ਨੇ ਖੋਲ ਲਿਆ ਹੁਣ ਨਾ ਤਾਂ ਸਮਾਇ ਜਾਂਦਾ ਨਾ ਲਵਾਵੇ ਜ ਵਾਪਸ ਪੈਂਦਾ ਸਹੀ ਹੈ ਨਾ ਲੱਗਿਆ ਰਹਿਣਾ ਮੈਂ ਮਤਰ ਪਿਆਰੇ ਵੀ ਮਤਰ ਪਿਆਰੇ ਪਤਨੀ ਕੀ ਵੀ ਤੂੰ ਬਿਜਲੀ ਮੰਤਰੀ ਬਣਨ ਤੂੰ ਹੀ ਨਾ ਕਰਤੀ ਸੀ ਉਦੋਂ ਬਣ ਜਾਂਦਾ ਉਦੋਂ ਮਾਫ ਕਰ ਦਿੰਦਾ ਬਿਜਲੀ ਆ ਆਪਦਾ ਕੁਝ ਕਰਨਾ ਨਹੀਂ ਕਿਸੇ ਨੂੰ ਕਰਨੀ ਦੇਣਾ ਨੁਕਸ ਕੱਢਣੇ ਇੱਕ ਬੰਦਾ ਸੀ ਬਹੁਤ ਨਘੋਚੀ ਸੀ ਨੁਕਸ ਕਰਦਾ ਸੀ ਹਰ ਗੱਲ 'ਚ 네ਗੈਟਿਵਿਟੀ ਹਰ ਗੱਲ 'ਚ ਨੁਕਸ ਕਰਦਾ ਸੀ ਉਹ ਯਾਰ ਦੋਸਤ ਬਹੁਤ ਯਾਰ ਕਹਿੰਦੇ ਯਾਰ ਹਰ ਗੱਲ 'ਚ ਨੁਕਸ ਕਰਦਾ ਇਹ ਕੋਈ ਗੱਲ ਪੋਜ਼ਿਟਿਵ ਕਰਦਾ ਹੀ ਨਹੀਂ ਉਹਨਾਂ ਨੂੰ ਵੀ ਕੁੱਤਾ ਮਿਲ ਗਿਆ ਉਹ ਕੁੱਤਾ ਪਾਣੀ ਦੇ ਉੱਤੇ ਤੁਰ ਲੈਂਦਾ ਸੀ ਤੈਰਨ ਦੀ ਵਿਜੈ ਤੁਰਦਾ ਸੀ ਕਹਿੰਦੇ ਲੈ ਚੋ ਨੀ ਗੱਡ ਫਾ ਨੁਕਸ ਬੁਲਾ ਲਿਆ ਉਹਨੂੰ ਪਿੰਡ ਦੇ ਟੋਬੇ ਚ ਕੁੱਤਾ ਇਧਰਲੇ ਪਾਸੇ ਛੜਤਾ ਕੁੱਤਾ ਪਾਣੀ ਦੇ ਉੱਤੇ ਤੁਰ ਕੇ ਦੂਜੇ ਪਾਸੇ ਨਿਕਲ ਗਿਆ ਉਹਨੂੰ ਕਹਿੰਦੇ ਹਾਂ ਦੱਸ ਹੁਣ ਦੱਸ ਕਹਿੰਦਾ ਮੈਂ ਸਮਝ ਗਿਆ ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ ਉਹਨੇ ਤਾਂ ਕੱਢਣੀ ਖੱਡਣਾ ਨੁਕਸ ਤੁਰਨਾ ਆਉਂਦਾ ਇਹਦੀ ਤਾਰੀਫ ਨਹੀਂ ਤੈਰਨਾ ਨਹੀਂ ਆਉਂਦਾ ਕਹਿੰਦਾ ਸੋ ਮੈਂ ਤਾਂ ਇਦਾਂ ਵੀ ਮੈਂ ਤਾਂ ਇਦਾਂ ਦਈਆ ਮੈਂ ਤਾਂ ਜੋ ਦਿਲ ਤੇ ਉਹੀ ਜ਼ੁਬਾਨ ਤੇ ਆ। ਕਈ ਵਾਰੀ ਪੱਤਰਕਾਰ ਮੈਨੂੰ ਕਹਿੰਦੇ ਨੇ ਅਫਸਰ ਮੇਰੇ ਪ੍ਰੋਟੋਕੋਲ ਹੈ ਜੀ। ਵਿਧਾਨ ਸਭਾ 'ਚ ਮੈਂ ਸਵਾਲਾਂ ਦੇ ਜਵਾਬ ਦਈ ਜਾਂਦਾ ਸੀ। ਮੈਨੂੰ ਕਹਿੰਦੇ ਜੀ ਹਰੇਕ ਸਵਾਲ ਦਾ ਜਵਾਬ ਨਾ ਦਿਆ ਕਰੋ। ਮੈਂ ਕੀ ਗੱਲ ਜਿਦੋਂ ਮੇਰੇ ਕੋਲ ਜਵਾਬ ਹੈਗਾ। ਕਹਿੰਦੇ ਜੀ ਪਹਿਲਾਂ ਵਾਲੇ ਮੁੱਖ ਮੰਤਰੀ ਸਾਰਿਆਂ ਦੇ ਜਵਾਬ ਨਹੀਂ ਦਿੰਦੇ ਹੁੰਦੇ ਸੀ। ਮੈਂ ਕਿਹਾ ਤਾਂ ਨਹੀਂ ਤਾਂ ਪਹਿਲਾਂ ਵਾਲੇ ਨੇ। ਹੁਣ ਵਾਲੇ ਕਿਉਂ ਨਹੀਂ ਹੈਗੇ ਭਰੋ। ਮੈਂ ਕਿਹਾ ਮੈਂ ਹੈਗਾ ਜਦੋਂ ਮੇਰੇ ਕੋਲ ਜਵਾਬ ਮੈਂ ਤਾਂ ਦੇਵਾਂਗਾ ਜਵਾਬ। ਕਿਹੜਾ ਪ੍ਰੋਟੋਕਾਲ ਨਾ ਜੀ ਇੰਨੇ ਕ ਬੰਦੇ ਨੇ ਜਿਵੇਂ ਆਹ ਹੈ ਜੇ ਪ੍ਰੋਗਰਾਮ ਜੇ ਮੁੱਖ ਮੰਤਰੀ ਆਉਂਦੇ ਹੁੰਦੇ ਸੀ ਉਹੇ ਛੋਟਾ ਜਿਹਾ ਪ੍ਰੋਗਰਾਮ ਹੈ ਛੋਟਾ ਹੈ ਮੈਂ ਕਿਹਾ ਯਾਰ ਕਿਸੇ ਮੈਂ ਮੈਨੂੰ 50 ਬੰਦਿਆਂ ਦੇ ਸਾਹਮਣੇ ਭਾਵੇਂ ਖੜੇ ਕਰ ਦੋ ਜੇ 50 ਘਰਾਂ ਚ ਵੀ ਮੇਰੀ ਵਜ੍ਹਾ ਕਰਕੇ ਤਰੱਕੀ ਦੇ ਦੀਵੇ ਬਲਦੇ ਨੇ ਤੇ ਚੁੱਲ੍ਹੇ 'ਚ ਅੱਗ ਬਲਦੀ ਹੈ ਮੈਨੂੰ ਤੇ ਇਤੁਵੱਦ ਖੁਸ਼ੀ ਹੋ ਇਤੁਵੱਦ ਪੁੰਨ ਦਾ ਕੰਮ ਹੋਰ ਕੀ ਹੋ ਸਕਦਾ ਜੀ ਅੱਜ ਦੇ ਜ਼ਮਾਨੇ 'ਚ ਸੋ ਇਸ ਕਰਕੇ ਮੈਂ ਕਹਿਣਾ ਕਿ ਤੁਸੀਂ ਜਾ ਕੇ ਇਮਾਨਦਾਰੀ ਨਾਲ ਕੰਮ ਕਰਨਾ ਲੀਗਲ ਜਿਹੜੀਆਂ ਤੁਹਾਡੀਆਂ ਅੜਚੜਾਂ ਸਾਰੀਆਂ ਅਸੀਂ ਹਟਾ ਕੇ ਤੁਹਾਨੂੰ ਕੰਮ ਦੇ ਦਪਾ ਕੋਈ ਕੋਈ ਤੁਹਾਨੂੰ ਕੋਈ ਨੋਟਿਸ ਨਹੀਂ ਆਊਗਾ ਜਿੰਨੀਆਂ ਵੀ ਇਨਯੁਕਤੀ ਪੱਤਰ ਦਿੱਤੇ ਨੇ ਸਾਰੇ ਬਹਿ ਕੇ ਆਪਣੀਆਂ ਕੁਰਸੀਆਂ ਤੇ ਕੰਮ ਕਰ ਰਹੇ ਨੇ ਹਾਂ ਆਪ ਦੀ ਅਹਿਮੀਅਤ ਜ਼ਰੂਰ ਬਣਾਇਓ ਦਫ਼ਤਰ ਦੇ ਵਿੱਚ ਐਨਾ ਸੋਚੋ ਵੀ ਆਹ ਮੇਰੀ ਨੌਕਰੀ ਛੋਟੀ ਹੈ ਜਾਂ ਮੇਰੀ ਨੌਕਰੀ ਛੋਟੀ ਭੱਟੀ ਨਹੀਂ ਹੁੰਦੀ ਕੋਈ ਮੰਨਿਆ ਕਿ 1 ਰੁਪਿਆ ਲੱਖ ਦੇ ਬਰਾਬਰ ਨਹੀਂ ਬੈਂਦਾ ਮੰਨੇ ਆ ਕਿ 1 ਰੁਪਇਆ ਲੱਖ ਦੇ ਬਰਾਬਰ ਨਹੀਂ ਬਹਿੰਦਾ ਜਦੋਂ ਸੋਚੋ ਜੇ ਲੱਖ ਚੋਂ ਰੁਪਇਆ ਕੱਢ ਦੀ ਉਹ ਵੀ ਲੱਖ ਨਹੀਂ ਰਹਿੰਦਾ ਉਹ ਵੀ ਨਾ 99999 ਬਣ ਜਾਂਦਾ ਫਿਰ ਸੋ ਹਰ ਇੱਕ ਬੰਦੇ ਦੀ ਵੈਲਿਊ ਹੈ ਆਪਣੀ ਬਿਲਕੁਲ ਵੈਲਿਊ ਬਣਾ ਕੇ ਰੱਖਿਓ ਕਿ ਮੇਰੀ ਐਹਮੀਅਤ ਹੈ ਕੁਰਸੀ ਨੀ ਛੋਟੀ ਵੱਡੀ ਦਾ ਹਾਂ ਮੈਂ ਵੀ ਮੇਰੇ ਸਾਈਨ ਹੋਣਗੇ ਤਾਂ ਕੰਮ ਹੋਣਗੇ ਲੋਕਾਂ ਦੇ ਦੁਆਵਾਂ ਲੈ ਕੇ ਜਾਓ ਹਰ ਰੋਜ਼ ਕਰੇ ਅੱਜ ਤੱਕ ਕੜਾਈ ਚੜੂ ਵੀ ਮੈਨੂੰ ਲੱਗਦਾ ਹੈ ਕੜਾਈ ਚੜ੍ਹਨੇ ਪਾਉਦੇ ਵੀਡੀਓ ਠੀਕ ਹੈ ਨਾ ਅੱਜ ਤਾਂ ਉਹ ਵੀ ਆਉਣਗੇ ਰਿਸ਼ਤੇਦਾਰ ਜਿਹੜੇ ਪਹਿਲਾਂ ਇਹਦਾ ਇਹਦਾ ਕੁਝ ਨਹੀਂ ਬਣਨਾ ਮਾਰੀ ਜਾਂਦਾ ਅੱਜ ਉਹ ਮਠਾਈ ਦੇ ਡੱਬੇ ਲੈ ਆ ਆ ਮੈਨੂੰ ਤਾਂ ਪਹਿਲੇ ਹੀ ਪਤਾ ਸੀ ਬਹੁਤ ਕੁਝ ਬਣੇ ਹਈ ਮੰਨ ਤਾਂ ਪਹਿਲਾਂ ਕਹੀ ਜਾਂਦੇ ਇਹਦਾ ਕੱਕ ਨਹੀਂ ਬਣਨਾ ਇਹ ਨਲਾਇਕ ਨਿਕਲਿਆ ਜਦੋਂ ਕੁਝ ਬਣ ਜਗਾ ਮੈਨੂੰ ਤਾਂ ਪਹਿਲੇ ਹੀ ਪਤਾ ਸੀ ਬਣੂ ਕੁਝ ਨਾ ਕੁਝ ਚੜਦੇ ਨੂੰ ਸਲਾਮਾ ਕਰਦੀ ਆ ਦੁਨੀਆ ਠੀਕ ਹੈ ਨਾ ਮੰਜ਼ਲਾਂ ਵੱਡੀਆਂ ਰੱਖੋ ਜ਼ਰੂਰ ਅਚੀਵ ਹੋਣਗੀਆਂ। ਔਰ ਮੰਜ਼ਲ ਵਾਲ ਨੂੰ ਅਰਜਨ ਵਾਲੀ ਅੱਖ ਵਾਂਗੂ ਮੱਛੀ ਦੀ ਅੱਖੀ ਦੇ ਸੇਵਸ ਪਰ ਅਚੀਵਮੈਂਟ ਹੋ ਸਕਦੀ ਹੈ। ਬਹੁਤ ਵੱਡੇ ਵੱਡੇ ਅਚੀਵਮੈਂਟ ਹੋਣ। ਮੈਂ ਕਹਾਂ ਤੁਹਾਡੇ ਸਾਹਮਣੇ ਕਦੇ ਸੋਚਿਆ ਸੀ ਕੁਛ ਆ ਜਾ ਨਾ। ਸੋ ਇਸ ਕਰਕੇ ਮੈਂ ਤੁਹਾਨੂੰ ਅੱਜ ਇਹ ਗੱਲ ਕਹਿਣ ਲੱਗਿਆ ਕਿ ਇਮਾਨਦਾਰੀ ਨਾਲ ਆਪਣਾ ਕੰਮ ਨਿਭਾਇਕ ਕਰਿਓ ਤੇ ਨਾਲੇ ਹੋਰ ਕਿਹੜੀ ਪੜ੍ਹਾਈ ਕਰਕੇ ਤੁਹਾਡੇ ਕੋਲ ਹੁਣ ਤੁਹਾਡੇ ਕੋਲੇ ਆਉਣਗੇ। ਕੋਈ ਪਗਾਨੇ ਪਿੰਡ ਤੋਂ ਵੀ ਆਊਗਾ ਕੋਈ ਮਹੱਲੇ ਚੋਂ ਥੋੜੇ ਆਊਗਾ ਜਿਹਨਾਂ ਨੌਕਰੀਆਂ ਦਾ ਪਤਾ ਲੱਗ ਗਿਆ ਤੁਹਾਡੇ ਕੋਲੇ ਆਉਣਗੇ ਪੁੱਛਣ ਮਾਪੇ ਵੀ ਆਉਣਗੇ ਵੀ ਕਿਹੜੀ ਕਿਤਾਬ ਪੜ੍ਹੀ ਸੀ ਭਾਈ ਅਸੀਂ ਵੀ ਨੌਕਰੀ ਲੈਣੀ ਹੈ ਲੁਕੋਇਓ ਨਾ ਗੱਲ ਇਹ ਦੱਸ ਦਿਓ ਕਿ ਆਹ ਕਿਤਾਬ ਪੜ੍ਹਨ ਨਾਲ ਐਨੇ ਨੰਬਰ ਲੈਣ ਨਾਲ ਨੌਕਰੀ ਮਿਲ ਜਾਂਦੀ ਹੈ ਦੱਸੋ ਫਲਾਓ ਗੱਲਾਂ ਉਹ ਵੀ ਉਹਨਾਂ ਨੂੰ ਮਿਲ ਜੂਗੀ ਨੌਕਰੀ ਆਪਾਂ ਤਾਂ ਰੋਕੋ ਨਾ ਉਹਨੂੰ ਵੀ ਨਹੀਂ ਅਸਾਂ ਆਪਾਂ ਦੱਸੀਏ ਨਾ ਨਹੀਂ ਤਾਂ ਇਹ ਵੀ ਬਣ ਜੂ ਐਂਕ ਫਿਰ ਕੀ ਹੁੰਦਾ ਉਹ ਵੀ ਬਣ ਜੂ ਸਮਾਜ ਦਾ ترقی ਤਾਂ ਇਹੋ ਕਰੂਗੇ ਨਾ ਸਾਰੇ ਕਾਮਯਾਬ ਹੋਣਗੇ। ਸਵਿਸ਼ ਕਰਕੇ ਸਾਰਿਆਂ ਨੂੰ ਦੱਸਿਓ ਕਿ ਕਿਵੇਂ ਪੜ੍ਹਾਈ ਹੁੰਦੀ ਹੈ ਕਿਹੜਾ ਟੈਸਟ ਕਰਨਾ ਪੈਂਦਾ ਹੈ ਦੇਣਾ ਪੈਂਦਾ। ਜੇ ਅਮ ਨੰਬਰ ਆਉਣਗੇ ਪੱਕਾ ਮੈਰਿਟ ਤੇ ਉਹਨਾਂ ਦੇ ਘਰੇ ਵੀ ਚਿੱਠੀ ਜਾਊਗੀ। ਇੱਕ ਮੁੰਡਾ ਐਸ ਡੀਓ ਦੇ ਪੇਪਰ ਦੇ ਕੇ ਬਾਹਰ ਚਲੇ ਗਿਆ ਕੈਨੇਡਾ। ਇੱਥੇ ਆਇਆ ਸੀ ਉਹ। ਪੇਪਰ ਦੇ ਕੇ ਬਾਹਰ ਚਲੇ ਗਿਆ। ਬਾਅਦ ਐਸ ਡੀਓ ਦੀ ਮੈਂ ਕਹਿੰਦਾ ਬਿਜਲੀ ਬੋਰਡ ਚ ਸੀਗਾ। SDO ਦੀ ਚਿੱਠੀ ਆ ਗਈ ਘਰੇ ਉਹਦੇ ਬਾਪੂ ਨੇ ਕਹਿਆ ਕਹਿੰਦਾ ਪੁੱਤ ਤੂੰ SDO ਬਣ ਗਿਆ ਬਿਜਲੀ ਬੋਰਡ ਚ ਉਹ ਕਹਿੰਦਾ ਠੀਕ ਆ ਪਾ ਮਹੀਨੇ ਬਾਅਦ ਆ ਸਕੀ ਬਾਪੂ ਸਾਕੇ ਜੁਆਨ ਕਰ ਲਈ ਆਵਦੇ ਘਰੇ ਨੌਕਰੀ ਮਿਲੇ ਆਵਦੇ ਆਪਦੀ ਧਰਤੀ ਤੇ ਆਵਦੇ ਲੋਕਾਂ ਚ ਨੌਕਰੀ ਮਿਲੇ ਇਹ ਤੋਂ ਵਧੀਆ ਹੋਰ ਕੀ ਹੋ ਸਕਦਾ ਜੀ ਘਰੇ ਆਓ ਰਿਸ਼ਤੇਦਾਰਾਂ ਚ ਦੋਸਤਾਂ ਮਿੱਤਰਾਂ ਚ ਬਾਹਰ ਤਾਂ ਚਲੇ ਜਾਂਦੇ ਆ ਪਰ ਮਨ ਤਾਂ ਇੱਥੇ ਹੀ ਰਹਿੰਦਾ ਹੈ ਦੀਵਾਲੀਆਂ ਦਸਹਿਰੇ ਮਨਾਉਣ ਤਾਂ ਇੱਥੇ ਆਉਨੇ ਆ ਸਰੀਰ ਚਲੇ ਜਾਂਦਾ ਮਨ ਇੱਥੇ ਰਹਿ ਜਾਂਦਾ ਸਿਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ ਕਿ ਬਿਲਕੁਲ ਇਹਨੂੰ ਪਹਿਲੀ ਨੌਕਰੀ ਨਹੀਂ ਸਮਝਣਾ ਹੋਰ ਤਰੱਕੀਆਂ ਕਰੋ ਯੂਪੀਐਸਸੀ ਤੱਕ ਦੇ ਅਸੀਂ ਸੈਂਟਰ ਖੋਲਣ ਜਾ ਰਹੇ ਹਾਂ ਯੂਪੀਐਸਸੀ ਦੀ ਤਿਆਰੀ ਕਰੋ ਆਈਐਸ ਅਫਸਰ ਬਣੋ ਡੀਸੀ ਬਣੋ ਐਸਐਸਪੀ ਬਣੋ ਚੰਗਾ ਲੱਗੂਗਾ ਪੰਜਾਹ ਤਰੱਕੀ ਕਰ ਰਹੇ ਹੈ ਔਰ ਕੋਈ ਪੈਸਾ ਨਹੀਂ ਲੱਗ ਰਿਹਾ ਸੋ ਇਸ ਕਰਕੇ ਮੈਂ ਤੁਹਾਡੇ ਨਾਲ ਅੱਜ ਇੱਕ ਸੰਵਾਦ ਕਰਨਾ ਸੀ ਕਿ ਆਪਣੀ ਕਲਾ ਨੂੰ ਆਪਣੀ ਆਂਟ ਨੂੰ ਪਛਾਣੋ ਸੁਖਵਿੰਦਰ ਨੇ ਬਹੁਤ ਸਟਰਗਲ ਕੀਤਾ ਜਲੰਧਰ ਦੂਰਦਰਸ਼ਨ ਤੇ ਗਾਣੇ ਸੁਣਦੇ ਸੀ ਲਾਰਾ ਲੱਪਾ ਵਗੈਰਾ ਜਿਹੜੇ ਨਵੇਂ ਸਾਲ ਦੇ ਪ੍ਰੋਗਰਾਮ ਹੁੰਦੇ ਸੀ ਤਾਂ ਕਿੱਥੇ ਬਾਲੀਵੁੱਡ ਗੋੰਬੇ ਜਾ ਕੇ ਇੱਕਦਮ ਕੰਮ ਨਹੀਂ ਮਿਲਦਾ ਉੱਥੇ ਉਹ ਤੇ ਫੁੱਟਪਾਥ ਤੇ ਵੀ ਸੌਣਾ ਪੈ ਸਕਦਾ ਬਹੁਤ ਵੱਡੀ ਇੰਡਸਟਰੀ ਹੈ ਉੱਥੇ ਆਪਣੀ ਜਗ੍ਹਾ ਬਣਾਉਣੀ ਬਹੁਤ ਮੁਸ਼ਕਲ ਹੈ ਉੱਥੇ ফাঁਕੇ ਵੀ ਕੱਟੇ ਨੇ ਤੇ ਹੌਲੀ-ਹੌਲੀ ਕਿਤੋਂ ਨਾ ਕਿਤੋਂ ਕਿਤੋਂ ਨਾ ਜਿਵੇਂ ਕਹਿੰਦੇ ਗੁੱਡੀ ਚੜਦੀ ਚੜਦੀ ਚੜ ਜਾਂਦੀ ਕੋਈ ਗਾਣਾ ਕਲਿੱਕ ਹੋ ਗਿਆ ਤੇ ਅੱਜ ਬਾਲੀਵੁੱਡ ਦੇ ਵਿੱਚ ਇਸ ਤੋਂ ਉੱਚੀ ਤੇ ਇਸ ਤੋਂ ਸੁਰੀਲੀ ਆਵਾਜ਼ ਨਹੀਂ ਹੈਗੀ ਇਸ ਇੱਕ ਮਤਲਬ ਉੱਥੇ ਪੈਰ ਅੱਛਾ ਉੱਥੇ ਕਈ ਵਾਰ ਹਿੱਟ ਹੋ ਜਾਂਦੇ ਬਹੁਤ ਸਾਰੇ ਲੋਕ ਡੇਟ ਹੋ ਜਾਂਦੇ ਵਨ Song Wonder ਬਹੁਤ ਨੇ ਉੱਥੇ ਇੱਕ ਗਾਣਾ ਹਿੱਟ ਹੋਇਆ ਬਾਅਦ ਚ ਲੱਭੇ ਹੀ ਨਹੀਂ ਕੋਈ ਕਿੰਨੇ ਸਾਲਾਂ ਤੋਂ ਸੁਖਵਿੰਦਰ ਨੇ ਆਪਣੀ ਜਗ੍ਹਾ ਬਣਾਈ ਹੋਈ ਹੈ ਇਹਦੇ ਬਿਨਾ ਪੰਜਾਬ ਕੋਈ ਵੀ ਫਿਲਮ ਹਿੰਦੀ ਦੀ ਇਹਦੇ ਗੀਤ ਬਿਨਾ ਅਧੂਰੀ ਲੱਗਦੀ ਹੈ ਪ੍ਰੋਡਿਊਸਰ ਜਾਂ ਡਾਇਰੈਕਟਰ ਕਹਿੰਦਾ ਸੁਖਵਿੰਦਰ ਦਾ ਗਾਣਾ ਚਾਹੀਏ ਚਾਹੀਏ ਬਸ ਇਹ ਜ਼ਰੂਰਤ ਬਣ ਗਿਆ ਇਹ ਫਿਲਮ ਦੀ ਜ਼ਰੂਰਤ ਬਣ ਗਿਆ ਨਾ ਕਿ ਇਹ ਕਰੇ ਕਿ ਮੇਰਾ ਮਿੱਤਰ ਹੈ ਟਰੈਕਟਰ ਜਾਂ ਇਹਨੂੰ ਕਹੇ ਦੋ ਬਗਾਣੇ ਮਿੱਥੋ ਕੋ ਵਾਲਾ ਨਾ ਉਹ ਇਹਦੇ ਕੋਲੇ ਆਉਂਦੇ ਨੇ ਇਹ ਆਪਣੀਆਂ ਸ਼ਰਤਾਂ ਤੇ ਆਉਂਦਾ ਸੁ ਕਲਾ ਕਲਾ ਪ੍ਰਮਾਤਮਾ ਨੇ ਦਿੱਤੀ ਹੈ ਇਹ ਤਾਂ ਕੋਈ ਰੋਕ ਨਹੀਂ ਸਕਦਾ ਦਰਿਆ ਮੰਨ ਨੱਕੇ ਥੋੜੀ ਲੱਗਦੇ ਹੁੰਦੇ ਆ ਦਰਿਆ ਤਾਂ ਉਹਦਾ ਰਸਤਾ ਬਣਾਉਂਦੇ ਹੁੰਦੇ ਨੇ ਸੋ ਆ ਕੋਈ ਕਦੇ ਕੋਈ ਪਾਰਟੀ ਜਿ ਹੁਣ ਤੁਸੀਂ ਦੇਖੋ ਸਾਰੀ ਕਾਂਗਰਸ ਬੀਜੇਪੀ ਚ ਫਿਰਦੀ ਹੈ ਕੈਪਟਨ ਬੀਜੇਪੀ ਚ ਫਿਰਦਾ ਹੈ ਉਜਾਖੜ ਉਹਦੇ ਨਾਲ ਬੁਰੀ ਹੋਈ ਆ ਉਹ ਕੈਪਟਨ ਤੂੰ ਤੋ ਦੁਖੀ ਹੋ ਕੇ ਗਿਆ ਸੀ ਕੈਪਟਨ ਵੀ ਆ ਗਿਆ ਨਾਲ ਹੀ ਉਹ ਮੂਰੇ ਖੜਾ ਹੁਣ ਮੂਸਾ ਬਜਮੌਤ ਤੋਂ ਅੱਗੇ ਮੌਤ ਖੜੀ ਵਿਚੇ ਵਿਚੇ ਕੋਈ ਮਤਲਬ ਪੰਜ ਮਨਪੀਰ ਬਾਦਲ ਵੀ ਫਿਰਦਾ ਉਧਰੀ ਕੋਈ ਪਤਾ ਨਹੀਂ ਕਦੋਂ ਕਿਹੜੀ ਇਹ ਕਈਆਂ ਨੂੰ ਤਾਂ ਕਹਿੰਦਾ ਹੈ ਜੀ ਨੇ ਪੰਜਾਬ ਚ ਲੀਡਰ ਸਵੇਰੇ ਜਾਂਦੇ ਜਾਂਦੇ ਗੱਡੀ ਚ ਡਰਾਈਵਰ ਨੂੰ ਪੁੱਛਦੇ ਨੇ ਭੋਗ ਤੇ ਜਾਣਾ ਅੱਜ ਆਪਾਂ ਕਿਹੜੀ ਪਾਰਟੀ ਪਰ ਬੋਲਾਂਗੇ ਆਪ ਨੂੰ ਵੀ ਨਹੀਂ ਪਤਾ ਕਿੰਨੀਆਂ ਬਦਲੀਆਂ ਮੈਂ ਕਹਿਣਾ ਚਾਹੁੰਦਾ ਮੈਂ ਪੰਜ